ਬਹੁਤ ਵਧੀਆ ਉਤਸ਼ਾਹ ਜੀ, ਅਸੀਂ ਬਹੁਤ ਮਜ਼ਾ ਕਰ ਰਹੇ ਹਾਂ ਸਾਰੇ ਮਿਲ ਜੁਲ ਕੇ। ਇਹ ਤੋਂ ਪਹਿਲਾਂ ਅਸੀਂ ਗਊਸ਼ਾਲਾ ਜਾ ਕੇ ਆਏ ਜੀ, ਉੱਥੇ ਵੀ ਬਹੁਤ ਬਾਂਕੇ ਬਿਹਾਰੀ ਨਾਲ ਹੋਲੀ ਖੇਲੀ ਹੈ ਔਰ ਆਪ ਸਾਰਿਆਂ ਨੂੰ ਹੋਲੀ ਦਾ ਬਹੁਤ ਤਿਉਹਾਰ ਬਹੁਤ ਵਧੀਆ ਲੱਗ ਰਿਹਾ ਜੀ, ਇੰਜੋਏ ਕਰ ਰਹੇ ਬਹੁਤ ਜ਼ਿਆਦਾ।
ਅੱਛਾ, ਕਿਸ ਤਰ੍ਹਾਂ ਸ਼ਾਮ ਤੱਕ ਚੱਲੇਗਾ ਸਾਰਾ ਪ੍ਰੋਗਰਾਮ ਜੀ ਤੁਹਾਡਾ ਇਹ?
ਨਹੀਂ ਜੀ, ਦੁਪਹਿਰ ਬਾਰਾਂ ਵਜੇ ਤੱਕ ਚਲਾਵਾਂਗੇ ਜਿਸ ਤਰ੍ਹਾਂ।
ਡੀਜੇ ਵਗੈਰਾ ਦਾ ਵੀ ਅਰੇਂਜਮੈਂਟ?
ਹਾਂਜੀ ਹਾਂਜੀ ਕਰਾਂਗੇ, ਡੀਜੇ ਲਗਾਵਾਂਗੇ, ਡਾਂਸ ਕਰਾਂਗੇ ਜੀ ਹੁਣ ਅਸੀਂ।
ਠੀਕ ਹੈ।
हाँ जी, आज होली का त्योहार है, हम सबको मिलकर मनाना चाहिए और सभी को ही मनाना चाहिए। लोग जैसे रंग लगाने से डरते हैं, बिल्कुल नहीं डरना चाहिए। आजकल जैसे नेचुरल कलर्स आ रहे हैं, उनके साथ हमें होली मनाना चाहिए। Happy Holi to all.
Happy Holi. हम सबको सूखे रंगों से, फूलों से होली खेलनी चाहिए, गीले पानी से होली मत खेलिए और स्किन को ज़्यादा रैशेज हो सकते हैं, तो आप सभी से अपील है कि सूखे और गुलाब ओरिजिनल कलर से आप होली खेलें।
ਅੱਜ ਤੁਹਾਡੇ ਵੱਲੋਂ ਪੂਰਾ ਇੰਜੋਏ ਕੀਤਾ ਜਾ ਰਿਹਾ ਜੀ?
आज हम सभी ने खूब इंजॉय किया, आप सभी भी खूब इंजॉय करना।
अ, यहाँ पे काफ़ी लोग होली खेल रहे हैं, काफ़ी अच्छा माहौल है। समस्त जैन परिवार की ओर से पूरे जैतों को होली की मुबारक, हैप्पी होली।
ਬਸ ਹੈਪੀ ਹੋਲੀ, ਸਭ ਨੂੰ ਵਧਾਈਆਂ।
ਹਾਂਜੀ, ਬੋਲੀਏ, ਕੀ ਕਹਿਣਾ ਚਾਹੋਗੇ?
ਅਸੀਂ ਹੈਪੀ ਹੋਲੀ ਸਭ ਨੂੰ ਵਧਾਈਆਂ ਦਿੰਦੇ ਹਾਂ ਜੈਤੋ ਨਿਵਾਸੀਆਂ ਨੂੰ। ਸਭ ਤੋਂ ਵੱਧ ਰਾਮ ਹੋਲੀ ਖੇਡੋ, ਆਪਦਾ ਜਵਾਨ ਕਰੋ, ਠੀਕ ਹੈ, ਗੁੱਸਾ ਵੀ ਲੱਗ- ਨਾ ਕਰੋ ਅੱਜ।
ਹਾਂ ਭਰਾ ਜੀ, ਕਿੰਨੇ ਕੁ ਪੈਸਿਆਂ ਦੇ ਰੰਗਾਂ ਦੀ ਐਤਕੀ ਖਰੀਦਦਾਰੀ ਕੀਤੀ ਗਈ ਹੈ?
ਬਹੁਤ ਜ਼ਿਆਦਾ ਕੀਤੀ ਗਈ ਹੈ ਔਰ ਜਵਾਕਾਂ ਨੇ ਹੋਲੀ
ਅੱਛਾ, ਸ਼ਾਮ ਤੱਕ
ਇੰਜੋਏ ਕਰ ਰਹੇ ਹੋ?
ਹਾਂ, ਸਿਟੀ ਵਾਲਿਆਂ ਤੋਂ ਸਾਰੇ ਜਵਾਕ ਲੈ ਕੇ ਆਏ ਸਾਡੀ ਹੋਲੀ ਦੇ ਪੁਜਾਰੀਆਂ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਹੋਲੀ ਨੂੰ ਲੈ ਕੇ?
ਅਸੀਂ ਹੋਲੀ ਨੂੰ ਆਹੀ ਕਹਿਣਾ ਚਾਹਾਂਗੇ, ਜਿਵੇਂ ਸਾਰੇ ਪਿਆਰ ਨਾਲ ਹੋਲੀ ਖੇਲਣ, ਕੋਈ ਵੀ ਰੌਲਾ ਰੱਪਾ ਨਾ ਪਾਵੇ, ਜੋ ਵੀ ਪ੍ਰਸ਼ਾਸਨ ਦੇ ਰੂਲ ਨੇ ਉਹਨਾਂ ਦੇ ਅੰਦਰ ਰਹਿ ਕੇ ਹੋਲੀ ਮਨਾਈ ਜਾਵੇ, ਸਾਰੇ ਖੁਸ਼ੀਆਂ ਨਾਲ ਹੋਲੀ ਮਨਾਉਣ।
ਕੀ ਹੋਲੀ ਲੈ ਕੇ ਪੂਰਾ ਉਤਸ਼ਾਹ ਹੈ?
ਪੂਰਾ ਉਤਸ਼ਾਹ ਹੈ ਜੀ, ਸੁੱਕੇ ਰੰਗ ਨਾਲ ਹੋਲੀ ਖੇਲ ਰਹੇ, ਸਾਰੇ ਪਿਆਰ ਨਾਲ ਮਿਲ ਕੇ ਖੇਲ ਰਹੇ, ਭਾਈਚਾਰੇ ਨਾਲ ਸਾਰੇ।
ਹੱਲਾ ਕਰਨਾ ਪੂਰਾ।
ਪੂਰਾ ਵਧੀਆ ਕਰਾਂਗੇ, ਆਪਣੇ ਹਿਦਾਇਤਾਂ ਵਿੱਚ ਰਹਿ ਕੇ ਕਰਾਂਗੇ ਜੋ ਵੀ ਕਰਾਂਗੇ ਜੀ।
ਰੰਗਾਂ ਦਾ ਤਿਉਹਾਰ ਹੈ ਜੀ, ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈ। ਲੋਕ ਬੜੇ ਅਮਨ ਅਮਾਨ ਢੰਗ ਨਾਲ, ਬੜੇ ਖੁਸ਼ੀਆਂ ਨਾਲ ਹੋਲੀ ਦਾ ਤਿਉਹਾਰ ਮਨਾ ਰਹੇ ਹੈ।
ਤੇ ਅਸੀਂ ਰੱਬ ਅੱਗੇ ਇਹੀ ਦੁਆ ਕਰਦੇ ਹਾਂ ਵੀ ਇਸੇ ਤਰ੍ਹਾਂ ਹੋਲੀ ਦਾ ਤਿਉਹਾਰ ਚੱਲਦਾ ਰਹੇ ਤੇ ਕਿਸੇ ਨੂੰ ਕੋਈ ਦੁੱਖ।
ਅੱਜ ਹੋਲੀ ਦਾ ਇੱਕ ਬਹੁਤ ਪਵਿੱਤਰ ਤਿਉਹਾਰ ਹੈ ਜੀ। ਅਸੀਂ ਬਹੁਤ ਮਜ਼ੇ ਨਾਲ ਰਹੇ ਹਾਂ ਕਿ ਸਾਰੇ ਲੋਕ ਇਕੱਠੇ ਹੋਏ ਹੋਏ ਹੈ। ਸਾਰਾ ਬਿਹਾਰ 'ਚ ਅਸੀਂ ਮਜ਼ੇ ਲੈ ਰਹੇ ਹਾਂ, ਬਹੁਤ ਖੂਬ ਮਜ਼ਾ ਕਰਾਂਗੇ ਅਸੀਂ ਬਿਹਾਰ ਦੇ ਵਿੱਚ ਤੇ ਅਸੀਂ ਇਹਨੂੰ ਬਹੁਤ ਵਧੀਆ ਸ਼ਾਨ ਤਰੀਕੇ ਨਾਲ ਬਣਾਵਾਂਗੇ ਅੱਜ। ਬਹੁਤ ਅਸੀਂ ਚਾਰ ਤੋਂ ਪੰਜ ਸੌ ਰੁਪਏ ਰੰਗਦਾਰੀ ਖਰੀਦੀ ਕੀ- ਕੀਤੀ ਹਜੇ ਤੱਕ ਜੀ।
ਅੱਛਾ, ਕਿੰਨੇ ਕੁ ਰੰਗਾਂ ਦੀ ਖਰੀਦਦਾਰੀ ਕੀਤੀ ਗਈ ਹੈ ਤੁਹਾਡੇ ਵੱਲੋਂ?
ਹਜੇ ਹੋਰ ਲੈਣ ਚੱਲੇ ਹਾਂ ਅਸੀਂ ਪੱਕੇ ਰੰਗ।
ਅੱਛਾ, ਅੱਜ ਸਾਰਾ ਦਿਨ ਇੰਜੋਏ ਕਰੋਗੇ?
ਹਜੇ ਕੱਚੇ ਬਿਲਕੁਲ, ਸਾਰਾ ਦਿਨ ਜੀ, ਚਾਰ ਤੋਂ ਪੰਜ।
ਕੋਈ ਢੋਲ ਢਾਲ ਦਾ ਕੋਈ ਢੋਲ ਢਾਲ ਦਾ ਵੀ ਇੰਤਜ਼ਾਮ ਕੀਤਾ ਗਿਆ ਤੁਹਾਡੇ ਵੱਲੋਂ?
ਢੋਲ ਰੇਵਣ ਕਰਾਂਗੇ ਜੀ, ਕਰਾਂਗੇ ਕਰਾਂਗੇ ਬਿਲਕੁਲ।
ਅੱਛਾ, ਹਜੇ ਯਾਨੀ ਕਿ ਤਿਆਰੀਆਂ ਚੱਲ ਰਹੀਆਂ ਜੀ?
ਤਿਆਰੀ ਚੱਲ ਰਹੀ ਹੈ ਹਜੇ, ਬਸ ਅੱਧੇ ਘੰਟੇ 'ਚ ਹੋ ਜਾਣਗੇ, ਸਾਰੇ ਇਕੱਠੇ ਹੋਣਗੇ, ਸਾਡਾ ਗਰੁੱਪ ਜਿੰਨਾ ਵੀ ਹੈਗਾ ਤੇ ਪਹੁੰਚ ਸਾਡਾ ਸਾਰਾ ਗੋਲ ਵਿਆਜ ਪਹੁੰਚੂਗਾ। ਉਸ ਤੋਂ ਬਾਅਦ ਅਸੀਂ ਸਾਡਾ ਪੱਚੀ ਤੋਂ ਤੀਹ ਜਣਾਂ ਦਾ ਗਰੁੱਪ ਹੈਗਾ।
ਪੂਰਾ ਪੂਰਾ ਉਤਸ਼ਾਹ ਹੈਗਾ।
ਬਹੁਤ ਵਧੀਆ, ਬਹੁਤ ਸਿਰਾ।
ਅੱਛਾ, ਪ੍ਰਸ਼ਾਸਨ
ਬਹੁਤ ਵਧੀਆ ਲੱਗਿਆ ਸਰ। ਜਗ੍ਹਾ ਜਗ੍ਹਾ ਤੇ ਸਾਰਾ ਆ ਜਿਵੇਂ ਸਾਹਮਣੇ ਇੱਥੇ ਬਾਊ ਜੀ ਖੜੇ ਆਪਣੇ, ਸਾਰੇ ਪਾਸੇ ਵਧੀਆ ਤਰੀਕੇ ਨਾਲ ਹੋ ਰਿਹਾ ਹੈ ਤੇ ਕੋਈ ਹੱਲਾ ਗੁੱਲਾ ਨਹੀਂ, ਹਜੇ ਕੁਝ ਵੀ ਨਹੀਂ ਕੱਟਿਆ ਗਿਆ ਜੀ, ਨਾ ਕੋਈ ਹੁੱਲਾ ਗੁੱਲਾ।
ਕੋਈ ਚਲਾਨ ਚਲੂਨ ਤਾਂ ਨਹੀਂ ਕੱਟੇ ਗਏ? ਚਲਾਨ ਚਲੂਨ ਤਾਂ ਨਹੀਂ ਕੱਟੇ ਗਏ?
ਸਾਰਾ ਸਿਸਟਮ ਬਹੁਤ ਵਧੀਆ ਹੈ, ਸਾਰੇ ਪਾਸੇ ਕਰ ਰੱਖਿਆ ਇਹਨਾਂ ਨੇ ਵੀ ਕੋਈ ਹੁੱਲਾ ਗੁੱਲਾ ਹੈ ਨਹੀਂ ਕਿਸੇ ਦਾ ਵੀ ਫਾਲਤੂ, ਜੋ ਕਿ ਬਹੁਤ ਵਧੀਆ ਲੱਗਿਆ।
ਹਾਂਜੀ ਰੇਸ਼ਮ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆ ਸ਼ਹਿਰ ਵਿੱਚ ਹੋਲੀ ਦੇ ਪ੍ਰੋਗਰਾਮ 'ਚ ਆ ਕਵਰਿੰਗ ਕਰ ਰਹੇ ਹੋ ਤੇ ਹੋਲੀ ਦੀ ਵਧਾਈਆਂ ਸਭ ਨੂੰ ਬਹੁਤ ਬਹੁਤ।
ਕੀ ਕਹਿਣਾ ਚਾਹੋਗੇ ਤੁਸੀਂ ਵੀ ਹੋਲੀ ਨੂੰ ਲੈ ਕੇ? ਜੀ।
ਤੇ ਪੁਲਿਸ ਪ੍ਰਸ਼ਾਸਨ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਹਰ ਨਾਕੇ ਤੇ ਪੁਲਿਸ ਆਪਣੀ ਪੁਲਿਸ ਪਾਰਟੀ ਲਾਈ ਹੈ, ਤੇ ਸਾਰੇ ਬੱਚਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਹੋਲੀ ਦਾ ਤਿਉਹਾਰ ਹੈ ਜਿਹੜਾ ਸ਼ਾਂਤੀ ਸ਼ਾਂਤੀਮਈ ਢੰਗ ਨਾਲ ਮਨਾਇਆ ਜਾਵੇ।
ਜੀ, ਹੋਲੀ ਨੂੰ ਲੈ ਕੇ ਕਿਸ ਤਰ੍ਹਾਂ ਉਤਸ਼ਾਹ ਹੈਗਾ?
ਹੋਲੀ ਦਾ ਉਤਸ਼ਾਹ ਬੱਚਿਆਂ 'ਚ ਬਹੁਤ ਹੈ ਜੀ। ਹੁਣ ਸਾਡਾ ਤਾਂ ਵੀ ਥੋੜ੍ਹਾ ਜਿਹਾ ਐਂ ਹੁੰਦਾ ਹੈ ਵੀ ਘੱਟ ਘੱਟ ਗਿਆ, ਬੱਚਿਆਂ ਦਾ ਉਤਸ਼ਾਹ ਹੈ ਹੋਲੀ ਦਾ ਜੀ।
ਨਹੀਂ, ਤੁਸੀਂ ਫਿਰ ਆਪਣੇ ਹੁਣ ਥੋੜਾ ਜਿਹਾ ਵੱਧ ਉਮਰ ਦੇ ਬੰਦੇ ਹੋ।
ਵੱਧ ਨਹੀਂ ਮੰਨਦੇ ਜੀ, ਬਸ ਹੁਣ ਥੋੜ੍ਹਾ ਜਿਹਾ ਐਂ ਹੁੰਦਾ ਬੱਚਿਆਂ ਕਰਕੇ, ਬੱਚੇ ਹੁੰਦੇ ਆ, ਬੱਚਿਆਂ ਦੇ ਜਵਾਕਾਂ ਦੇ ਹੁਣ ਖੜਾ ਲਿਆਉਣ ਲਿਆਉਣ ਜੀ ਰਹਿ ਗਈ ਜੀ ਅਸੀਂ ਤਾਂ।
ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਹੈਪੀ ਹੋਲੀ ਜੀ। ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ, ਸ਼ੁਭਕਾਮਨਾਵਾਂ ਜੀ, punjab police ਵੱਲੋਂ ਜੀ, ਫਰੀਦਕੋਟ ਪੁਲਿਸ ਵੱਲੋਂ ਜੀ। ਹਾਂਜੀ।
ਕਿਸ ਤਰ੍ਹਾਂ ਦੇ ਪ੍ਰਬੰਧ ਹੈ ਜੀ?
ਤੇ ਅਲੱਗ-ਅਲੱਗ ਜਗ੍ਹਾ ਤੇ ਨਾਕੇ ਲਗਾਏ ਗਏ ਜੀ, ਗਸ਼ਤਾਂ ਵੀ ਕੱਢੀਆਂ ਗਈਆਂ ਜੀ। ਮੈਂ ਖੁਦ ਵੀ ਇਲਾਕੇ 'ਚ ਹੀ ਹਾਂ ਜੀ। ਮੈਂ ਇੱਕ ਤਾਂ ਇਹਨਾਂ ਨੂੰ ਅਹ, ਸੁਝਾਅ ਦੇਣਾ ਚਾਹੁੰਦਾ ਹੁੱਲੜਬਾਜ਼ਾਂ ਨੂੰ ਖਾਸ ਕਰਕੇ, ਸੁਝਾਅ ਵੀ ਤੇ ਮੇਰੀ ਚੇਤਾਵਨੀ ਵੀ ਹੈ ਜੀ ਕਿ ਹੁੱਲੜਬਾਜ਼ੀ ਨਾ ਕਰਨ, ਆਪਦੀ ਪਿਆਰ ਨਾਲ ਹੋਲੀ ਖੇਡਣ ਜੀ, ਆਪਦਾ ਤਿਉਹਾਰ ਮਨਾਉਣ ਪਿਆਰ ਨਾਲ ਜੀ। ਹਾਂਜੀ।
ਇਸ ਤੋਂ ਇਲਾਵਾ ਤੁਹਾਡੇ ਵੱਲੋਂ ਚੈਕਿੰਗ ਵਗੈਰਾ ਵੀ ਕੀਤੀ ਜਾ ਰਹੀ ਹੈ ਜੀ?
ਬਿਲਕੁਲ ਜੀ, ਚੈਕਿੰਗ ਸ਼ੱਕੀ ਪੁਰਸ਼ਾਂ ਦੇ ਚੈਕਿੰਗ ਤੋਂ ਜਾਰੀ ਹੈ ਜੀ।
ਜੀ।
ਹਾਂ, ਕਿੰਨੀਆਂ ਟੀਮਾਂ ਬਣਾਈਆਂ ਗਈਆਂ ਜੀ ਜਿਹੜੀਆਂ ਜੈਤੋ ਦੇ ਵਿੱਚ ਅ, ਉਹ ਕਰ ਰਹੀਆਂ ਜੀ ਰੌਂਦ?
ਟੋਟਲ ਅੱਠ ਟੀਮਾਂ ਜੀ, ਚਾਰ ਦਾ ਪੰਜ ਤਾਂ ਨਾਕੇ ਲਗਾਏ, ਤਿੰਨ ਟੀਮਾਂ ਸਾਡੀਆਂ ਸ਼ਹਿਰ 'ਚ ਗਸ਼ਤ ਕਰ ਰਹੀਆਂ, ਦੋ ਪੀਸੀਆਰ ਵੀ ਕਰ ਰਹੀ ਹੈ ਜੀ।
ਜੀ, ਜਿਹੜੇ ਕੋਈ ਹੁੱਲੜਬਾਜ਼ੀ ਕਰਦੇ ਆ, ਕੀ ਚੇਤਾਵਨੀ ਕੀ ਹੈ?
ਉਹਨਾਂ ਨੂੰ ਸਖਤ ਚੇਤਾਵਨੀ ਹੈ ਜੀ, ਉਹਨਾਂ ਦਾ ਕਾਨੂੰਨ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਜੀ।
ਹੁੱਲੜਬਾਜ਼ੀ ਨਾ ਕਰਨ, ਪਿਆਰ ਨਾਲ ਆਪਦਾ ਹੋਲੀ ਦਾ ਤਿਉਹਾਰ ਮਨਾਉਣ ਖੁਸ਼ੀਆਂ ਖੁਸ਼ੀਆਂ ਨਾਲ ਜੀ।